ਸਿੱਖ ਕੌਮ ਦੇ ਨੌਜਵਾਨ ਦਿਲਾਂ ਦੀ ਧੜਕਣ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ ਠੀਕ ਬਾਰਾਂ ਵਜੇ ਤੱਕ ਇਸ ਪੜਾਅ ਦੇ ਉੱਤੇ ਉਹਨਾਂ ਨੇ ਪਹੁੰਚ ਜਾਣਾ ਹੈ ਤੇ ਜਿਹੜੇ ਵੀ ਸੱਜਣ ਆਸੇ-ਪਾਸੇ ਨੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਬੜੇ ਪਿਆਰ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਦੇ ਆਪਾਂ ਜਿੱਥੇ ਦਰਸ਼ਨ ਕਰਨੇ ਆ, ਉੱਥੇ ਉਹਨਾਂ ਦੇ ਵਿਚਾਰ ਵੀ ਸੁਣਨੇ ਆ। ਅੱਜ ਸਾਡੇ ਉਹ ਚਾਲੀ ਸਿੱਖ ਨੌਜਵਾਨ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਤੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਵਿੱਚ ਨੇ, ਸਾਡੇ ਬਹੁਤ ਹੀ ਮਾਣਯੋਗ ਵੀਰ ਹਰ- ਹਰਮੀਤ ਸਿੰਘ ਜੀ ਯੋਧੇ ਅੰਮ੍ਰਿਤਸਰ ਦੀ ਜੇਲ੍ਹ ਅੰਦਰ ਹੈ। ਉਹਨਾਂ ਚਾਲੀਆਂ ਸਿੰਘਾਂ ਦੀ ਰਿਹਾਈ ਵਾਸਤੇ ਪੰਥ ਨੇ ਫੈਸਲਾ ਕੀਤਾ ਹੋਇਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਸ ਵਾਰ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਦੇ ਨੇ। ਤੇ ਮਾਝੇ ਵਾਲਿਓ, ਤੁਹਾਡੇ ਤੇ ਗਿਲਾ ਵੀ ਹੈ ਸਾਰਿਆਂ ਦਾ ਕਿ ਜਦੋਂ ਬੀਬੀ ਜਸਵੰਤ ਕੌਰ ਖਾਲੜਾ ਇਸੇ ਹਲਕੇ ਤੋਂ ਚੋਣ ਲੜੀ ਸੀ ਤੇ ਆਪਾਂ ਉਹ ਸਾਥ ਨਹੀਂ ਸੀ ਦਿੱਤਾ ਜਿਹੜਾ ਸਾਡਾ ਫਰਜ਼ ਬਣਦਾ ਸੀ। ਜੇ ਬਦਾਵਾ ਦਿੱਤਾ ਜਾ ਸਕਦਾ ਤੇ ਬਦਾਵਾ ਪਾੜਿਆ ਵੀ ਗਿਆ, ਇਤਿਹਾਸ ਦੇ ਪੰਨਿਆਂ ਤੇ ਹੈ। ਹੁਣ ਸਾਨੂੰ ਮੌਕਾ ਮਿਲ ਗਿਆ ਫੇਰ, ਆਪਾਂ ਦਿਨ ਰਾਤ ਭਾਈ ਸਾਹਿਬ ਦਾ ਸਾਥ ਦੇਣਾ ਹੈ। ਆਪਣੀ ਇੱਕ ਇੱਕ ਕੀਮਤੀ ਵੋਟ ਭਾਈ ਸਾਹਿਬ ਨੂੰ ਪਾ ਕੇ ਇੱਕ ਬੜਾ ਉਸ ਜੇਲ੍ਹ ਤੋਂ ਰਿਹਾਅ ਕਰਵਾ ਕੇ ਲਿਆਉਣਾ ਤੇ ਫੇਰ ਉਹਨਾਂ ਖਾਲਸਾ ਵਹੀਰ ਸ਼ੁਰੂ ਕਰਨੀ ਹੈ। ਖਾਲਸਾ ਵਹੀਰ ਉਹ ਵਹੀਰ ਹੈ ਜਿਹੜੀ ਪਾਤਸ਼ਾਹੀ ਪੈਂਡਾ ਹੈ। ਅਸੀਂ ਅਨੰਦਪੁਰ ਸਾਹਿਬ ਦੇ ਵਾਸੀ ਬਣਨਾ ਹੈ। ਜਦੋਂ ਸਾਡੀ ਜਵਾਨੀ ਮੁਰਝਾ ਰਹੀ ਸੀ, ਨਸ਼ਿਆਂ ਵਿੱਚ ਡੁੱਬ ਰਹੀ ਸੀ, ਦਿਲ ਲੂਣੀ ਦਿੱਲੀ ਦੀਆਂ ਉੱਚੀਆਂ ਇਮਾਰਤਾਂ ਵਿੱਚ ਬੈਠੇ ਬਾਬੂ ਲੋਕ ਕਰਦੇ ਸ਼ਰਾਰਤਾਂ, ਪਾਲਦੇ ਨੇ ਉਹ ਤਾਂ ਬਰਬਾਦੀਆਂ ਦੇ ਨਾਗ ਨੂੰ, ਨਸ਼ਿਆਂ 'ਚ ਡੋਬ ਡੋਬ ਮਾਰਤਾ ਪੰਜਾਬ ਨੂੰ। ਇਹਨਾਂ ਦਾ ਮਜ਼ਹਬ ਅਤੇ ਕੋਈ ਵੀ ਨਾ ਦੀਨ ਹੈ, ਸਾੜੀਆਂ ਤੇ ਧੋਤੀਆਂ ਦੀ ਇੱਕੋ ਹੀ ਸਕੀਮ ਹੈ। ਪਿੱਟਣ ਪੰਜਾਬਣਾਂ ਮੜੇ ਹੋਏ ਸੁਹਾਗ ਨੂੰ, ਨਸ਼ਿਆਂ 'ਚ ਡੋਬ ਡੋਬ ਮਾਰਤਾ ਪੰਜਾਬ ਨੂੰ। ਉਸ ਵੇਲੇ ਦੁਬਈ ਦੀ ਧਰਤੀ ਤੇ ਲੱਖਾਂ ਦਾ ਕਾਰੋਬਾਰ ਛੱਡ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਆਏ ਔਰ ਖਾਲਸਾ ਵਹੀਰ ਸ਼ੁਰੂ ਕੀਤੀ। ਸਾਡੇ ਬਹੁਤ ਹੀ ਸਤਿਕਾਰਯੋਗ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਉਹ ਪਹੁੰਚ ਚੁੱਕੇ ਨੇ। ਸਾਡੇ ਵੀਰ ਹਰਪਾਲ ਸਿੰਘ ਜੀ ਬਲੇਰ ਸਾਹਿਬ, ਸਾਡੇ ਐਮ ਐਲ ਏ ਸਾਹਿਬ, ਸਾਡੇ ਸਤਿਕਾਰਯੋਗ ਜੀ ਆਪਣੇ ਬੀਬੀ ਪਰਮਜੀਤ ਕੌਰ ਜੀ ਖਾਲੜਾ, ਉਹ ਵੀ ਪਹੁੰਚੇ ਨੇ।
ਅੱਜ ਸ਼ਹੀਦਾਂ ਦੇ ਅਸਥਾਨਾਂ ਤੇ ਆਪਾਂ ਇਕੱਠੇ ਹੋਏ ਆ ਸ਼ਹੀਦਾਂ ਦੀ ਯਾਦ ਵਿੱਚ। ਆਪ ਸੰਗਤਾਂ ਜਾਣਦੇ ਹੋ ਕਿ ਜੋ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਜਿਸ ਤਰ੍ਹਾਂ ਜ਼ਬਰ ਕਰਦਿਆਂ ਹੋਇਆਂ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਜਿੰਨੇ ਵੀ ਉਹਨਾਂ ਦੇ ਸਾਥੀ ਨੌਜਵਾਨ ਜੋ ਕਿ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ, ਵਹੀਰ ਦਾ ਰੂਪ ਲੈ ਕੇ ਆਪਾਂ ਜਾਣਦੇ ਹਾਂ ਸਾਰੇ ਨਸ਼ੇ ਦੇ ਵਿਰੁੱਧ ਨੌਜਵਾਨਾਂ ਨੂੰ, ਨੌਜਵਾਨੀ ਨੂੰ ਬਚਾ ਰਹੇ ਸੀ ਨਸ਼ੇ ਤੋਂ, ਉਹਨਾਂ ਨੂੰ ਕਿਸ ਤਰੀਕਾ ਐਨ ਐਸ ਏ ਵਰਗੀਆਂ ਧਾਰਾਵਾਂ ਲਾ ਕੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਵਿੱਚ ਸੁੱਟਿਆ ਹੋਇਆ। ਸੋ ਆਪ ਸੰਗਤਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਹੁਕਮ ਕੀਤਾ। ਸੋ ਆਪ ਸੰਗਤਾਂ ਦੇ ਹੁਕਮ ਨੂੰ ਸਵੀਕਾਰ ਕਰਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਆਜ਼ਾਦ ਤੌਰ ਤੇ ਜਿਹੜਾ ਵਾ ਉਹ ਚੋਣ ਲੜਨ ਦਾ ਫੈਸਲਾ ਕੀਤਾ, ਕਿਉਂਕਿ ਸੰਗਤਾਂ ਦੇ ਵੱਲੋਂ ਬਹੁਤ ਜ਼ਿਆਦਾ ਪ੍ਰੈਸ਼ਰ ਸੀ। ਬੇਸ਼ੱਕ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇਸ ਸਰਕਾਰੀ ਸਿਸਟਮ ਵਿੱਚ ਨਾ ਆਉਣ ਦੀ ਗੱਲ ਕੀਤੀ ਸੀ, ਪਰ ਸਰਕਾਰਾਂ ਆਪ ਜਾਣਦੇ ਹੋ ਕਿ ਕਿਸੇ ਵੀ ਤਰੀਕੇ ਨਾਲ ਨਹੀਂ ਚਾਹੁੰਦੀਆਂ ਕਿ ਭਾਈ ਸਾਹਿਬ ਜੇਲ੍ਹ ਚੋਂ ਬਾਹਰ ਆਉਣ। ਸੋ ਅੱਜ ਭਾਈ ਸੁਖਦੇਵ ਸਿੰਘ ਜੀ ਦੇ ਸਖੀਰਾ ਜੀ ਦੇ ਆਪਾਂ ਸ਼ਹੀਦੀ ਸਥਾਨ ਤੇ ਇਕੱਠੇ ਹੋਏ ਹਾਂ, ਉਹਨਾਂ ਦੇ ਸ਼ਹੀਦੀ ਸਮਾਗਮ 'ਚ ਇਕੱਠੇ ਹੋਏ ਹਾਂ। ਸੋ ਤੁਹਾਡੇ ਵਿੱਚ ਆਪ ਸੰਗਤਾਂ ਦੇ ਹੁਕਮ ਅਨੁਸਾਰ ਬਾਪੂ ਜੀ ਸਾਡੇ, ਆਪ ਜੀ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਉਹ ਆਏ ਨੇ, ਭਾਈ ਮਾਤਾ ਜੀ ਮਾਤਾ ਪਰਮਜੀਤ ਕੌਰ ਜੀ ਖਾਲੜਾ, ਜਿਨ੍ਹਾਂ ਦੇ ਬਾਰੇ ਆਪ ਸੰਗਤਾਂ ਜਾਣਦੇ ਹੋ ਕਿ ਜਿਨ੍ਹਾਂ ਦਾ ਪੰਥ, ਜਿਨ੍ਹਾਂ ਦੀ ਪੰਥ ਨੂੰ ਬਹੁਤ ਵੱਡੀ ਦੇਣ ਆ, ਉਹ ਹਾਜ਼ਰ ਹੋਏ ਨੇ। ਤੇ ਨਾਲ ਹੀ ਭਾਈ ਹਰਪਾਲ ਸਿੰਘ ਜੀ ਬਲੇਰ ਉਹ ਹਾਜ਼ਰ ਹੋਏ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਹਲਕੇ ਦੇ ਵਿੱਚ ਖੜੇ ਸੀ, ਪਰ ਭਾਈ ਸਾਹਿਬ ਜੀ ਦੀ ਇਸ ਕਾਰਜ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਆਪਣਾ ਜਿਹੜਾ ਨਾਮ ਆ ਉਹ ਵਾਪਸ ਲੈ ਲਿਆ। ਸੋ ਉਹਨਾਂ ਦਾ ਵੀ ਸੰਗਤ ਵੱਲੋਂ ਧੰਨਵਾਦ ਆ। ਮੈਂ ਬੇਨਤੀ ਕਰਾਂਗਾ ਬੀਬੀ ਪਰਮਜੀਤ ਖਾਲੜਾ ਜੀ ਨੂੰ ਕਿ ਉਹ ਆਪ ਸੰਗਤਾਂ ਦੇ ਨਾਲ ਦੋ ਮਿੰਟ ਵਾਸਤੇ ਵਿਚਾਰ ਸਾਂਝੇ ਕਰਨ।
ਸੰਗਤ ਜੀ, ਤੁਸੀਂ ਇਹ ਨਾ ਸਮਝੋ ਕਿ ਅਸੀਂ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ ਹਾਂ, ਪਰ ਅਸੀਂ ਜਿਹੜੀ ਸ਼ਹੀਦਾਂ ਦੀ ਇੰਨੀ ਕਦਰ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਅੱਜ ਚੋਣ ਮੁਹਿੰਮ ਲੜੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਮੈਂ ਪਹਿਲੇ ਦਿਨ ਹੀ ਜਦੋਂ ਅਸੀਂ ਤੁਰੇ ਸੀ ਤਾਂ ਇਹ ਕਿਹਾ ਸੀਗਾ ਕਿ ਇਹ ਜਿਹੜੀ ਚੋਣ ਮੁਹਿੰਮ ਹੈ ਸ਼ਹੀਦਾਂ ਦੀ ਸਰਪ੍ਰਸਤੀ ਦੇ ਹੇਠ ਹੀ ਲੜੀ ਜਾਊਗੀ। ਤੇ ਅੱਜ ਸਾਡੇ ਜਿਹੜੇ ਇਹ ਸ਼ਹੀਦ ਹੈ, ਜਿਹੜੇ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਦੇ ਸ਼ਹੀਦ ਹੈ, ਉਹਨਾਂ ਦੀ ਗਾਥਾ ਤੋਂ ਤੁਸੀਂ ਇਹ ਪਿੰਡ ਤਾਂ ਭਲੀ ਭਾਂਤ ਜਾਣੂ ਹੈ। ਤੇ ਮੈਂ ਜਿਹੜਾ ਇਹ ਸੰਘਰਸ਼ ਨੂੰ ਵੇਖਿਆ ਹੈ ਜਾਂ ਭਾਈ ਜਸਵੰਤ ਸਿੰਘ ਖਾਲੜਾ ਨੇ ਆਪਣੀ ਕੁਰਬਾਨੀ ਦੇ ਕੇ ਇਸ ਨੂੰ, ਇਸ ਜ਼ੁਲਮ ਨੂੰ ਠੱਲ ਪਾਈ ਸੀਗੀ, ਉਹਦੇ ਰੂਬਰੂ ਹੁੰਦਿਆਂ ਮੈਂ ਅੱਜ ਤੁਹਾਨੂੰ ਬਰਸੀ ਦੇ ਸਮਾਗਮ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦੀ ਹਾਂ, ਮੁਬਾਰਕਾਂ ਦਿੰਦੀ ਹਾਂ ਇਸ ਲਈ ਕਿ ਤੁਸੀਂ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਦੇ ਹੋ, ਉਹਨਾਂ ਦੀਆਂ ਬਰਸੀਆਂ ਮਨਾਉਂਦੇ ਹੋ ਤੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਜਿਹੜੀ ਸੰਗਤ ਆ ਉਹ ਇਹਦੇ ਪ੍ਰਭਾਵ ਹੇਠ ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ।
ਅੱਜ ਅਸੀਂ ਉਚੇਚਾ ਬੜੀ ਕਾਹਲੀ ਨਾਲ ਪਿੱਛੋਂ ਜਿਹੜੇ ਪੜਾਅ ਤੈਅ ਕਰਦੇ ਕਰਦੇ ਸਾਨੂੰ ਇਹ ਸੀਗਾ ਵੀ ਅਸੀਂ ਟਾਈਮ ਸਿਰ ਪਹੁੰਚ ਜਾਈਏ, ਬਰਸੀ ਸੇ ਸਮਾਗਮ ਦੇ ਵਿੱਚ ਹਾਜ਼ਰੀ ਲਵਾ ਸਕੀਏ। ਬਸ ਸਾਡੀ ਹਾਜ਼ਰੀ ਜ਼ਰੂਰ ਕਬੂਲ ਕਰਿਓ ਤੇ ਸਾਡੀ ਜਿਹੜੀ ਮਿਹਨਤ ਹੈ ਉਹ ਵੀ ਕਬੂਲ ਕਰਿਓ ਕਿ ਇਸ ਪਿੰਡ ਤੋਂ ਮੈਂ ਆਸ ਕਰਦੀ ਹਾਂ ਜਿਨ੍ਹਾਂ ਨੂੰ ਸ਼ਹੀਦਾਂ ਦੀ ਕਦਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਬਹੁਤ ਜ਼ਬਰਦਸਤ ਫਤਵਾ ਦਿਓ। ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੇ ਵੀ ਆਪਣੇ ਕੈਂਡੀਡੇਟ ਖੜ੍ਹੇ ਕੀਤੇ ਆ, ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ। ਅਸੀਂ ਨੇਕੀ ਤੇ ਬਦੀ ਦੀ ਜੰਗ ਲੜ ਰਹੇ ਹਾਂ ਤੇ ਤੁਸੀਂ ਇਸ ਵੇਰ ਨੇਕੀ ਦਾ ਸਾਥ ਦਿਓ। ਤੇ ਉਹਨਾਂ ਲੋਕਾਂ ਨੂੰ ਮੈਂ ਇਹ ਨਹੀਂ ਕਹਿੰਦੀ ਤੁਸੀਂ ਉਹਨਾਂ ਨਾਲ ਕੋਈ ਬੋਲ ਕਬੋਲ ਕਰੋ, ਤੁਸੀਂ ਉਹਨਾਂ ਨੂੰ ਇਸ ਵੇਰ ਹੱਥ ਜ਼ਰੂਰ ਬੰਨ੍ਹ ਦਿਓ ਕਿ ਇਸ ਵਾਰ ਜਿਹੜਾ ਆਹ ਮੌਕਾ ਹੈ ਅਸੀਂ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੁੰਦੇ ਹਾਂ ਤੇ ਅਸੀਂ ਉਸ ਜਜ਼ਬੇ ਵਾਲੇ ਬੱਚੇ ਨੂੰ ਜਿਹੜਾ ਇੱਕ ਮਨੁੱਖਤਾ ਦੀ ਗੱਲ ਕਰਦਾ ਹੈ, ਜਿਹੜਾ ਸਿੱਖੀ ਦੀ ਗੱਲ ਕਰਦਾ ਹੈ, ਜਿਹੜਾ ਬੱਚਿਆਂ ਨੂੰ ਨਸ਼ੇ ਤੋਂ ਪਰੇ ਹਟਾਉਣ ਦੀ ਗੱਲ ਕਰਦਾ ਹੈ, ਉਹਨੂੰ ਇੱਕ ਮੌਕਾ ਦਿਓ। ਬਾਕੀ ਪੰਜਾਬ ਬਾਨਵੇਂ ਵਾਲਿਆਂ ਦੇ ਹਵਾਲੇ ਆ, ਪੰਜ ਸਾਲ ਤੁਹਾਡੇ ਹਵਾਲੇ ਹੀ ਰਹਿਣਾ ਤੇ ਤੁਸੀਂ ਉਹਨੂੰ ਜਿਵੇਂ ਮਰਜ਼ੀ ਪੰਜਾਬ ਨੂੰ ਚਲਾਓਗੇ, ਅਸੀਂ ਕੁਛ ਨਹੀਂ ਕਹਿੰਦੇ ਤੁਹਾਨੂੰ, ਚਲਾਓ ਔਰ ਤੁਹਾਡੀਆਂ ਜਿਹੜੀਆਂ ਨੇਕੀਆਂ ਬਦੀਆਂ ਦਾ ਫਤਵਾ ਤੁਹਾਨੂੰ ਅਗਲੀ ਵਾਰ ਜ਼ਰੂਰ ਮਿਲ ਜੂਗਾ, ਪਰ ਆਹ ਸੀਟ ਲਈ ਤੁਸੀਂ ਉਹਨਾਂ ਅੱਗੇ ਜ਼ਰੂਰ ਹੱਥ ਬੰਨੋ। ਯੂਨੈਨਿਮਸਲੀ ਤੁਸੀਂ ਪਿੰਡ ਦੇ ਵਿੱਚ ਉਹਨਾਂ ਨੂੰ ਇਕੱਠੇ ਕਰਕੇ ਕਹੋ ਵੀ ਐਤਕੀ ਤੁਸੀਂ ਬੂਥ ਹੀ ਨਾ ਲਾਓ ਇਹਨਾਂ ਪਿੰਡਾਂ ਦੇ ਵਿੱਚ, ਅਸੀਂ ਅੰਮ੍ਰਿਤਪਾਲ ਦੇ ਹੱਕ ਵਿੱਚ ਜਾਣਾ ਹੈ। ਇਹੋ ਹੀ ਮੇਰੀ ਬੇਨਤੀ ਹੈ, ਇਹੋ ਹੀ ਸ਼ਹੀਦਾਂ ਨੂੰ ਮੇਰੀ ਸ਼ਰਧਾਂਜਲੀ ਹੈ ਕਿ ਅੱਗੇ ਵਧਣ ਦੇ ਲਈ ਜੇ ਅਸੀਂ ਅੱਗੇ ਵਧਣਾ ਤੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਨੂੰ ਯਾਦ ਕਰਦਿਆਂ ਸਾਨੂੰ ਜਿਹੜੇ ਅਗਲੇ ਬੱਚੇ ਆ ਉਹ ਅਸੀਂ ਕਿਵੇਂ ਅੱਗੇ ਪ੍ਰਮੋਟ ਕਰਨੇ ਆ, ਕਿਵੇਂ ਸਮਾਜ ਦੇ ਵਿੱਚ ਉਹਨਾਂ ਨੂੰ ਅਗਵਾਈ ਲਈ ਯੋਗ ਬਣਾਉਣਾ ਹੈ, ਇਹ ਸਾਰਾ ਕੁਝ ਸਾਡੇ ਹੱਥ ਵਿੱਚ ਹੈ। ਅਸੀਂ ਉਹੋ ਜਿਹਾ ਨਹੀਂ ਚਾਹੁੰਦੇ ਕਿ ਜਿਸ ਤਰ੍ਹਾਂ ਅੱਗੇ ਸਾਡਾ ਖੂਨ ਖਰਾਬਾ ਹੋਇਆ, ਸਿੱਖਾਂ ਦੀ ਜਵਾਨੀ ਦੀ ਘਾਣ ਹੋਈ ਆ, ਸਾਨੂੰ ਲਾਵਾਰਸ ਕਹਿ ਕੇ ਸੁੱਟਿਆ ਗਿਆ ਹੈ, ਸਾਡੀਆਂ ਲਾਸ਼ਾਂ ਸਾਨੂੰ ਨਹੀਂ ਦਿੱਤੀਆਂ ਗਈਆਂ, ਸਾਡੇ ਬੱਚਿਆਂ ਨੂੰ ਕਫਨ ਵੀ ਨਹੀਂ ਮਿਲੇ। ਉਹ ਸਾਰੀਆਂ ਗੱਲਾਂ ਨੂੰ ਅਸੀਂ ਭੁੱਲ ਤਾਂ ਨਹੀਂ ਸਕਦੇ ਤੇ ਨਾ ਹੀ ਅਸੀਂ ਭੁੱਲਣਾ ਚਾਹੁੰਦੇ ਹਾਂ, ਪਰ ਅਸੀਂ ਅਗਲੀ ਆਪਦੀ ਜਨਰੇਸ਼ਨ ਹੈ ਜਿਹੜੀ ਉਹਨੂੰ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਅੰਮ੍ਰਿਤਪਾਲ ਉੱਥੇ ਜਾਵੇ, ਸਟੇਟ ਅਸੈਂਬਲੀ ਦੇ ਵਿੱਚ ਜਾਵੇ, ਉਹਦੇ ਵਿੱਚ ਜਾ ਕੇ ਤੇ ਉਹਨਾਂ ਜ਼ਾਲਮਾਂ ਦੇ ਨਾਲ ਅੱਖਾਂ 'ਚ ਅੱਖ ਪਾ ਕੇ ਗੱਲ ਕਰੇ ਕਿ ਤੁਸੀਂ ਸਾਡੇ ਨਾਲ ਆਹ ਕੁਤਾਹੀਆਂ ਕੀਤੀਆਂ, ਤੁਸੀਂ ਸਾਡੇ ਨਾਲ ਆਹ ਧੱਕੇ ਕੀਤੇ ਆ ਤੇ ਅਸੀਂ ਉਹਨਾਂ ਦਾ ਹਿਸਾਬ ਮੰਗਦੇ ਹਾਂ। ਤੇ ਬਸ ਪੁਰਜੋਰ ਅਪੀਲ ਹੈ ਤੇ ਮੇਰੀ ਸੱਚੀ ਸ਼ਰਧਾਂਜਲੀ ਹੈ ਭਾਈ ਸੁਖਦੇਵ ਸਿੰਘ ਜੀ ਨੂੰ, ਸਖੀਰਾ ਜੀ ਨੂੰ, ਜਿਨ੍ਹਾਂ ਨੇ ਆਪਣਾ ਪਿੰਡੇ 'ਤੇ ਜ਼ੁਲਮ ਹੰਢਾਇਆ ਤੇ ਜ਼ੁਲਮ ਹੰਢਾ ਕੇ ਆਪਣੀ ਸੱਚਾਈ ਦਾ, ਆਪਣੀ ਪੰਥ ਪ੍ਰਸਤੀ ਦਾ ਸਬੂਤ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਮੈਂ ਬੇਨਤੀ ਕਰਦਾ ਭਾਈ ਹਰਪਾਲ ਸਿੰਘ ਜੀ ਬਲੇਰ, ਉਹ ਆਪ ਸੰਗਤਾਂ ਨਾਲ ਦੋ ਮਿੰਟ ਵਾਸਤੇ ਵਿਚਾਰ ਸਾਂਝੇ ਕਰਨ।
ਧੰਨ ਧੰਨ ਮਾਈ ਦਾਸ ਗੁਰਦੁਆਰਾ ਵਿਖੇ ਨਗਰ ਸਖੀਰਾ ਦੀ ਸੰਗਤ, ਬਹੁਤ ਹੀ ਮਹਾਨ ਸ਼ਹੀਦ ਭਾਈ ਸੁਖਦੇਵ ਸਿੰਘ ਸਖੀਰਾ ਜੀ ਦੀ ਬਰਸੀ ਮੌਕੇ ਆਪਾਂ ਸਾਰੀਆਂ ਸੰਗਤਾਂ ਬੈਠੇ ਆ। ਮੈਂ ਆਪ ਸਭ ਨੂੰ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਅਰਜ਼ ਕਰਨ ਲੱਗਾ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਬੜੇ ਲੰਮੇ ਸਮੇਂ ਤੋਂ ਆਪਾਂ ਗੁਲਾਮੀ ਦਾ ਅਹਿਸਾਸ ਕਰਦੇ ਆ ਰਹੇ ਹਾਂ। ਕਦੀ ਸਾਡੀ ਚੁੰਨੀ ਲਾਹ ਕੇ ਲੈ ਜਾਂਦਾ, ਕਦੀ ਕੋਈ ਪੱਗ ਲਾਹ ਕੇ ਲੈ ਜਾਂਦਾ ਤੇ ਸਾਨੂੰ ਅੱਜ ਤੱਕ ਇਨਸਾਫ ਮਿਲਦਾ ਹੀ ਨਹੀਂ। ਐ ਮਹਿਸੂਸ ਹੁੰਦਾ ਹੈ ਕਿ ਅਸੀਂ ਬਿਹਾਰ ਦੀ ਧਰਤੀ ਤੇ ਬੈਠੇ ਆ ਤੇ ਜਿਹੜਾ ਯੂਪੀ ਆ ਉਹ ਪੰਜਾਬ ਵਰਗਾ ਬਣ ਗਿਆ। ਸੋ ਇਹ ਜਿਹੜੀਆਂ ਗੱਲਾਂ ਆਪਾਂ ਜੇ ਦੋਸ਼ ਕਿਸੇ ਨੂੰ ਦਈਏ ਤੇ ਦੋਸ਼ ਕਰਮਾ ਆਪਣਿਆ। ਮਹਾਰਾਜ ਸਾਹਿਬ ਦੀ ਬਾਣੀ ਵੀ ਕਹਿੰਦੀ ਹੈ ਕਿ ਜਦੋਂ ਅਸੀਂ ਮਤਦਾਨ ਸੋਚ ਕੇ ਕਰਾਂਗੇ, ਮਤਦਾਨ ਮਤਲਬ ਵੋਟ ਸੋਚ ਕੇ ਪਾਵਾਂਗੇ ਪੰਜ ਸਾਲ ਬਾਅਦ, ਤੇ ਫਿਰ ਸਾਡੇ ਬੱਚਿਆਂ ਨੂੰ ਨੌਕਰੀ ਵੀ ਮਿਲੂਗੀ, ਫਿਰ ਸਾਨੂੰ ਇਲਾਜ ਵੀ ਮਿਲੂਗਾ ਤੇ ਐਜੂਕੇਸ਼ਨ ਵੀ ਮਿਲੂਗੀ। ਅੱਜ ਸਾਨੂੰ ਐਜੂਕੇਸ਼ਨ ਬੰਦ ਕਰਕੇ ਤੇ ਸਾਨੂੰ ਨਸ਼ਾ ਦੇ ਕੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ। ਇਹਨਾਂ ਗੱਲਾਂ ਦਾ ਲੇਖਾ ਜੋਖਾ ਤੁਸੀਂ ਕਰਨਾ ਹੈ। ਹੁਣ ਜਾਂ ਤਾਂ ਆਪਾਂ ਲਾਈਨਾਂ 'ਚ ਲੱਗ ਕੇ ਮੰਗਤਿਆਂ ਵਾਂਗੂ ਆਟਾ ਦਾਲ ਭਿਖਾਰੀਆਂ ਵਾਂਗੂ ਮੰਗਦੇ ਰਹੀਏ, ਤੇ ਜਾਂ ਆਪਾਂ ਆਪਣੀ ਮਤਦਾਨ ਸਹੀ ਤਰੀਕੇ ਨਾਲ ਕਰਕੇ ਆਪਣੇ ਬੱਚਿਆਂ ਨੂੰ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਬਣਾ ਲਈਏ। ਹੁਣ ਅੱਜ ਸਾਡੀ ਗੋਲਕ ਵੀ ਕਿਸੇ ਦੇ ਹੱਥ ਹੈ ਤੇ ਅੱਜ ਸਾਡੀ ਵੋਟ ਵੀ, ਜਦੋਂ ਮਰਜ਼ੀ ਕੋਈ ਦੋ ਹਜ਼ਾਰ ਰੁਪਈਏ ਬਦਲੇ, ਸ਼ਰਾਬ ਦੀ ਬੋਤਲ ਬਦਲੇ ਸਾਡੀ ਵੋਟ ਖਰੀਦ ਕੇ ਤੇ ਦਿੱਲੀ ਦੇ ਤਿਜੋਰੇ 'ਚ ਪਾ ਦਿੰਦਾ ਹੈ। ਸੋ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਹੈ। ਔਰ ਮੈਂ ਭਾਈ ਸਾਹਿਬ ਦੀ ਅੱਜ ਬਰਸੀ ਦੇ ਮੌਕੇ ਤੇ ਭਾਈ ਸਾਹਿਬ ਦਾ ਸਤਿਕਾਰ ਕਰਦਾ ਹੋਇਆ ਮੈਂ ਇਹ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਆਪਾਂ ਬਾਹਰ ਲਿਆਉਣ ਵਾਸਤੇ ਵੋਟ ਦਾ ਮਤ ਦਾ ਦਾਨ ਕਰਨਾ ਹੈ। ਔਰ ਨਾਲ ਦੀ ਨਾਲ ਬਤਾਲੀ ਸਾਲ ਦਾ ਸੰਘਰਸ਼ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੁਰੇ ਫਿਰਦੇ ਆ। ਉਹਨਾਂ ਦੀ ਜਿਹੜੀ ਪਾਰਲੀਮੈਂਟ ਸੰਗਰੂਰ ਵਾਲੀ ਸੀਟ ਹੈ, ਤੁਸੀਂ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਬੇਨਤੀਆਂ ਕਰੋ ਕਿ ਭਾਈ ਸੰਗਰੂਰ ਵੀ ਪੰਥਕ ਹਲਕਾ ਬਣ ਗਿਆ ਤੇ ਆਪਾਂ ਉਹ ਵੀ ਆਵਾਜ਼ ਜਿਹੜੀ ਪਾਰਲੀਮੈਂਟ 'ਚ ਭੇਜ ਕੇ ਆਪਣੀ ਵਿਗੜੀ ਸਵਾਰਨ ਦਾ ਯਤਨ ਕਰਨਾ ਹੈ। ਸੋ ਮੈਂ ਬੇਨਤੀਆਂ ਕਰਦਾ ਹਾਂ ਕਿ ਤੁਸੀਂ ਤਕੜੇ ਹੋ ਕੇ ਆਪਣੇ ਯੋਧਿਆਂ ਨੂੰ ਬਾਹਰ ਲੈ ਕੇ ਆਓ। ਇੱਥੇ ਹੀ ਬਸ ਨਹੀਂ, ਪੈਂਤੀ ਪੈਂਤੀ ਤੀਹ ਤੀਹ ਸਾਲ ਤੋਂ ਤੁਹਾਡੇ ਜਵਾਨ ਜਿਹੜੇ ਅੰਦਰ ਹੈ, ਜਿਨ੍ਹਾਂ ਨੇ ਜ਼ਿੰਦਗੀਆਂ ਬਸਰ ਕਰ ਦਿੱਤੀਆਂ ਹੈ, ਅਸੀਂ ਸਤਾਈ ਦੇ ਵਿੱਚ ਇਹੋ ਜਿਹਾ ਇਨਕਲਾਬ ਲਈਏ ਕਿ ਅਸੀਂ ਸਤਾਈ ਦੇ ਵਿੱਚ ਆਪਣਾ ਇੰਨਾ ਮਤਦਾਨ ਕਰੀਏ ਸੋਚ ਸਮਝ ਕੇ ਕਿ ਆਪਣੇ ਉਹਨਾਂ ਬੰਦੀ ਸਿੰਘਾਂ ਵਾਸਤੇ ਵੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਸਕੀਏ, ਜਿਹੜਾ ਅੱਜ ਤੱਕ ਸਾਡੇ ਆਪਣੇ ਲੋਕਾਂ ਨੇ ਪਾਇਆ ਹੀ ਨਹੀਂ। ਸਾਨੂੰ ਉੱਨੀ ਸੌ ਸੰਤਾਲੀ ਤੋਂ ਲੈ ਕੇ ਭੁਲੇਖੇ ਦੇ ਵਿੱਚ ਰੱਖਿਆ ਹੈ। ਅੱਜ ਉਹ ਭੁਲੇਖੇ ਦੂਰ ਕਰਨ ਦੀ ਲੋੜ ਹੈ। ਮੈਂ ਆਪ ਸਭ ਦਾ ਧੰਨਵਾਦ ਕਰਦਾ ਹੋਇਆ ਵੀਰ ਗੁਰਲਾਲ ਸਿੰਘ ਦਾ ਤੇ ਸਾਰੀ ਸੰਗਤ ਦਾ, ਮੇਰੇ ਵੀਰ ਜਿਹੜੇ ਵੀ ਇੱਥੇ ਕੰਮ ਕਰਦੇ ਫਿਰਦੇ, ਜੇਠੂਵਾਲ ਸਾਹਿਬ ਹੁਣੇ ਸਾਰਾ ਕਰਦੇ। ਮੈਂ ਆਪ ਸਭ ਦਾ, ਮਾਸਟਰ ਭੁਪਿੰਦਰ ਜੀ ਬੈਠੇ ਆ, ਫਤਿਹ ਸਿੰਘ ਬੈਠੇ ਆ, ਸਾਡੇ ਖਾਰਾ ਸਾਹਿਬ ਬੈਠੇ ਆ, ਐਡਵੋਕੇਟ ਸਾਹਿਬ ਆ ਗਏ ਤੇ ਸਾਡੇ ਸ਼ਮਸ਼ੇਰ ਸਿੰਘ ਜੀ ਬੈਠੇ ਨੇ। ਮੈਂ ਕਿਹਦਾ ਕਿਹਦਾ ਧੰਨਵਾਦ ਕਰਾਂ, ਜਗਰਾਜ ਸਿੰਘ ਜੀ ਫੌਜੀ ਸਾਹਿਬ ਬੈਠੇ ਨੇ, ਚਾਨਣ ਸਿੰਘ ਘਰਿਆਲਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਵਿੱਚ ਵਕੀਲ ਨੇ ਜੋ ਸਾਡੇ ਅੱਗੇ ਪੰਥ ਦੇ ਵਿੱਚ ਸੇਵਾਵਾਂ ਦੇ ਰਹੇ ਨੇ, ਭਾਈ ਹਰਪਾਲ ਸਿੰਘ ਖਾਰਾ ਪਹੁੰਚੇ ਨੇ। ਸਰਕਾਰ ਦੇ ਜ਼ੁਲਮ ਦੀ ਇੰਤਹਾ ਵਾ ਕਿ ਜਿੱਥੇ ਡਿਬਰੂਗੜ੍ਹ ਵਿਖੇ ਸਾਡੇ ਸਿੰਘਾਂ ਨੂੰ ਬੰਦ ਕੀਤਾ ਹੋਇਆ, ਜਿਹਦੇ ਵਿੱਚ ਭਾਈ ਪੱਪਲਪ੍ਰੀਤ ਸਿੰਘ ਜੀ ਦੇ ਮਾਤਾ ਜੀ ਵੀ ਸਾਡੇ ਨਾਲ ਇੱਥੇ ਸੇਵਾਵਾਂ ਨਿਭਾ ਰਹੇ ਨੇ। ਉੱਥੇ ਭਾਈ ਦਇਆ ਸਿੰਘ ਸਾਡੇ ਨਾਲ ਲੰਮੇ ਸਮੇਂ ਤੋਂ, ਜਿੱਥੇ ਇਹਨਾਂ ਦੇ ਦੋਵੇਂ ਪੁੱਤਰ ਜਿਹੜੇ ਨੇ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ ਸਰਕਾਰ ਨੇ, ਸੋ ਇਹ ਵੀ ਸੇਵਾਵਾਂ ਨਿਭਾ ਰਹੇ ਨੇ। ਸੋ ਹੁਣ ਮੈਂ ਬੇਨਤੀ ਕਰਾਂਗਾ, ਪਹਿਲਾਂ ਬਾਪੂ ਜੀ ਆਪ ਸੰਗਤਾਂ ਨਾਲ ਦੋ ਮਿੰਟ ਵਾਸਤੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਕਵੀਸ਼ਰ ਸਿੰਘਾਂ ਦੇ ਵੱਲੋਂ ਇੰਟਰਨੈਸ਼ਨਲ ਕਵੀਸ਼ਰ ਜਥਾ ਭਾਈ ਕਰਮ ਸਿੰਘ ਰੱਤਾ ਗੁੱਦਾ, ਉਹਨਾਂ ਦੇ ਵੱਲੋਂ ਇੱਕ ਜਿਹੜਾ ਗਾਣਾ ਲਿਖਿਆ ਗਿਆ ਉਹ ਅੰਮ੍ਰਿਤਪਾਲ ਸਿੰਘ ਜੀ ਦੇ ਇਸ ਇਲੈਕਸ਼ਨ ਦੇ ਸੰਬੰਧੀ, ਉਹ ਵੀ ਰਿਲੀਜ਼ ਕਰਨਾ ਵਾ। ਸੋ ਪਹਿਲਾਂ ਬਾਪੂ ਜੀ ਨੂੰ ਬੇਨਤੀ ਹੈ ਕਿ ਉਹ ਆਪ ਸੰਗਤਾਂ ਨਾਲ ਦੋ ਮਿੰਟ ਵਾਸਤੇ ਵਿਚਾਰ ਸਾਂਝੇ ਕਰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਕੌਮੀ ਨਾਇਕ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਸਾਡੀ ਡਿੱਗੀ ਹੋਈ ਪੱਗ ਨੂੰ ਸਾਡੇ ਸਿਰ 'ਤੇ ਰੱਖਣ ਵਾਸਤੇ ਆ ਸਾਰਾ ਕੁਛ ਆਪਣਾ ਵਾਰ ਦਿੱਤਾ। ਇਸ ਕਰਕੇ ਜਿੱਦਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਜਿੱਦਾਂ ਆਪਣੇ ਬੱਚਿਆਂ ਨੂੰ ਸਾਡੇ ਸਾਡੇ ਸਰਬੰਸ ਵਾਰਿਆ, ਇੱਦਾਂ ਉਹਨਾਂ ਤੋਂ ਸੇਧ ਲੈ ਕੇ ਸਾਡੇ ਯੋਧਿਆਂ ਨੇ ਵੀ ਸਾਡੇ ਜਿਹੜੇ ਸਾਡੇ ਨਾਲ ਧੱਕੇ ਹੋਏ ਜਾਂ ਜਿਸ ਟਾਈਮ 'ਤੇ ਹਕੂਮਤ ਨੇ ਜ਼ੁਲਮ ਕੀਤਾ, ਉਹਨਾਂ ਆਪਣੇ ਸਰੀਰ 'ਤੇ ਸਹਿ ਕੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਉਹਨਾਂ ਨੂੰ ਕੋਟਨ ਕੋਟ ਨਮਸਕਾਰ ਕਰਦੇ ਹਾਂ ਕਿ ਉਹਨਾਂ ਨੇ ਉਹਨਾਂ ਦੀ ਵਜ੍ਹਾ ਨਾਲ ਹੀ ਅਸੀਂ ਅੱਜ ਅੱਜ ਥੋੜ੍ਹਾ ਮਾਣ ਨਾਲ ਜੀ ਰਹੇ ਹਾਂ। ਇਸ ਕਰਕੇ ਇਸ ਇਹ ਮੌਕਾ ਵੋਟਾਂ 'ਤੇ ਮੰਗਣ ਦਾ ਨਹੀਂ ਗਾ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਇਹਨਾਂ ਦੀ ਜਿਹੜੀ ਇਹਨਾਂ ਦੀ ਲਹਿਰ ਤੋਰੀ ਆ, ਉਹਨੂੰ ਅੱਗੇ ਤੋਂ ਸਿੱਖੀ ਨੂੰ ਬੁਲੰਦ ਜਾਂ ਆਪਣੇ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਉੱਚ ਸਿਰ ਉੱਚਾ ਕਰਕੇ ਜੀਣ ਦਾ ਜਿਹੜੀ ਜਾਚ ਦੱਸੀ ਆ, ਉੱਥੇ ਚੱਲ ਸਕੀਏ। ਅਤੇ ਇਸ ਕਰਕੇ ਤੁਸੀਂ ਸਾ ਅਸੀਂ ਉਹਨਾਂ ਦਾ ਬਹੁਤ ਬਹੁਤ ਰਿਣੀ ਹਾਂ, ਕਦੀ ਵੀ ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ ਜਿਹੜੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਸਾਡੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਦਾ ਭਾਈ ਹਰਪਾਲ ਸਿੰਘ ਜੀ ਬਲੇਰ ਜੀ ਨੂੰ ਤੇ ਮਾਤਾ ਜੀ ਨੂੰ ਕਿ ਉਹ ਆ ਕੇ ਇਹਨਾਂ ਸਿੰਘਾਂ ਦਾ ਇਹ ਜਿਹੜਾ ਗਾਣਾ ਇਹਨਾਂ ਨੇ ਰਿਲੀਜ਼ ਕਰਾਉਣਾ ਉਹ ਕਰ ਦੇਣ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਪ੍ਰਚਾਰ ਨੂੰ ਲੈ ਕੇ। ਸੋ ਆਪ ਜੀ ਆਓ ਜੀ, ਬੇਨਤੀ। ਸੋ ਇਹ ਕਵੀਸ਼ਰ ਸਿੰਘ ਨੇ ਜਿਹੜੇ ਜਥਾ ਇਹਨਾਂ ਦਾ ਭਾਈ ਕਰਮ ਸਿੰਘ ਰੱਤਾ ਗੁੱਦਾ, ਉਹਨਾਂ ਦੇ ਵੱਲੋਂ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੀ ਇਲੈਕਸ਼ਨ ਦੇ ਸੰਬੰਧ ਵਿੱਚ ਇਹਨਾਂ ਨੇ ਇੱਕ ਗਾਣਾ ਜਿਹੜਾ ਉਹ ਰਿਲੀਜ਼ ਕਰਨ ਕਰਵਾਇਆ ਜੀ ਅੱਜ ਬਾਪੂ ਜੀ ਉਹਨਾਂ ਕੋਲੋਂ। ਸੋ ਧੰਨਵਾਦ ਇਹਨਾਂ ਵੀਰਾਂ ਦਾ ਵੀ, ਸੋ ਆਪ ਸੰਗਤਾਂ ਦਾ ਵੀ ਧੰਨਵਾਦ। ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਆਪਾਂ ਸਾਰੇ ਇਕੱਠੇ ਹੋਏ ਇਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ, ਇਹਨਾਂ ਸ਼ਹੀਦਾਂ ਦੀਆਂ ਯਾਦਾਂ ਦੇ ਵਾਸਤੇ। ਬੋਲੇ ਸੋ ਨਿਹਾਲ।